ਮਾਤਾ ਗੁਲਾਬ ਕੌਰ ਚੌਂਕ ਨੇੜੇ ਇੱਕ ਮੋਮੋਜ਼ ਵਾਲੀ ਰੇਹੜੀ ਤੇ ਕੀਤੀ ਗਈ ਕੁਝ ਨਸ਼ੇੜੀਆਂ ਵੱਲੋਂ ਤੋੜ ਭੰਨ ਤੇ ਇਸ ਮੌਕੇ ਮੋਮੋਜ਼ ਵਾਲੇ ਨੂੰ ਰੇਹੜੀ ਲੁਕਾਉਣ ਤੋਂ ਰੋਕਣ ਦੀ ਕੀਤੀ ਗਈ ਕੋਸ਼ਿਸ਼। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜਾਂਚ ਪੜਤਾਲ। ਅੱਜ ਦਿਨ ਵੀਰਵਾਰ ਨੂੰ ਸਮਾਂ ਤਕਰੀਬਨ ਸਾਢੇ ਸੱਤ ਵਜੇ ਦੇ ਕਰੀਬ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਵਿਅਕਤੀ ਵੱਲੋਂ ਦੱਸਿਆ ਗਿਆ ਕਿ ਉਹ ਆਪਣੀ ਰੇਹੜੀ ਤੇ ਖੜਾ ਸੀ ਤਾਂ ਇਸ ਮੌਕੇ ਕੁਝ ਨਸ਼ੇੜੀ ਆਏ, ਉਹਨਾਂ ਵੱਲੋਂ ਮੋਮੋਜ਼ ਦੀ ਮੰਗ ਕੀਤੀ ਗਈ ਤੇ ਮੋਮੋਜ਼ ਦੇ ਦਿੱਤੇ ਗਏ ਤੇ ਮੋਮੋਜ਼ ਖਾਣ ਤੋਂ ਬਾਅਦ ਨਸ਼ੇੜੀਆਂ ਵੱਲੋਂ ਪੈਸੇ ਵੀ ਨਹੀਂ ਦਿੱਤੇ ਗਏ ਅਤੇ ਸਮਾਨ ਦੀ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਆਸੇ-ਪਾਸੇ ਦੇ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਹਨ।
रेडी लगाते हो, क्या क्या हुआ आपके साथ?
सर, यहीं लगाता हूँ कीतू वाले चौक पे। तीन नशेड़ी आए थे। पहले मोमोस मांगे उन्होंने फ्री में, फिर मैंने मोमोस दे दिए। फिर बड़ियाँ मांगी फ्री में, वो भी दे दी मैंने। फिर बोले कि यहाँ खड़ने के पैसे दे। मैंने कहा जी यहाँ और भी रेहड़ी खड़ती हैं, कोई पैसे लेता ही नहीं मैंने यहाँ पे। आस पड़ोस वाले से पूछ के लगाई जी मैंने। तो बोले कि पैसे दे नहीं पीटेंगे। मैं मेरे को पैसे हैं ही नहीं। तो यहीं से थप्पड़ मारने लग गए मेरे, तीन जन ने पकड़ लिया। मैं बड़ी मुश्किल से छूट छाट के वो दुकान दूरे भाग गया। उसके भी अंदर मेरे थप्पड़ लगाए, जब उन्होंने अंकल ने बचाया तब वो भगाए वहाँ से। फिर दस बीस जने और इकट्ठे हुए, फिर उन्होंने बचाया। तब तक वो अपने पीट पाट करके निकल गए। बोले निकलने दे, फिर पीटेंगे। दोबारा।
कोई पैसा पैसा वगैरह भी आपका ले?
हाँ, गले से सारा गले खाली कर गए।
ਕਿੰਨੇ ਕੁ ਪੈਸੇ ਸੀਗੇ ਗੱਲੇ 'ਚ?
सात सौ आठ सौ रुपये ईमानदारी करी थी।
क्या इंसाफ चाहते हो?
ये बस ये पकड़े आए जी, इनके सुधार हो। अब आगे से अब तो हम रेहड़ी लगाने के नहीं, निकलने के भी नहीं। धमकी दे गए कि तू किधर भी दिख मारेंगे। वो दुकान पे भी कह रहे थे नुकरे निकाले से मारेंगे जान से आज।
अच्छा, पुलिस को आपने इतला दे दी?
हाँ जी, दे दी, रिपोर्ट लिखा दी।
रिपोर्ट लिखा दी, आ गई पुलिस?
ਪੁਲਿਸ ਆਈ ਹੋਈ ਹੈ।
हाँ जी, आई रिपोर्ट लिख दी।
ਉਧਰ ਵੀ ਕਰ ਲਓ ਕੈਮਰਾ ਮਾੜਾ ਜਿਹਾ।
रिपोर्ट लिख रहे हैं आप?
ਇਹ ਇਸੇ ਨਛੱਤਰ ਸਿੰਘ ਸਰ।
ਅਹ ਨਛੱਤਰ ਸਿੰਘ ਜੀ, ਅੱਜ ਤੁਸੀਂ ਕਿੱਥੇ ਖੜੇ ਹੋ ਤੇ ਕੀ ਗੱਲਬਾਤ ਹੋਈ ਜੀ?
ਇਹ ਮਾਤਾ ਗੁਲਾਬ ਕੌਰ ਚੌਂਕ 'ਤੇ ਅਸੀਂ ਖੜੇ ਆ ਜੀ। ਇੱਥੇ ਰੇਹੜੀ ਵਾਲਾ ਸੀ ਮੋਮੋਰੇਜ ਵਾਲਾ। ਉੱਥੇ ਚਾਰ ਪੰਜ ਦੋ ਮਦਨ ਛੇੜੀ ਆਏ ਤਿੰਨ ਵਿਆਹ, ਉਹਨਾਂ ਨੇ ਧੱਕੇ ਨਾਲ ਉਹ ਤੋਂ ਪਹਿਲਾਂ ਮੋਮਰੇਜ ਖਾਧੇ, ਬਾਅਦ ਚ ਕਹਿੰਦੇ ਵੀ ਇੱਥੇ ਰੇਹੜੀ ਨਹੀਂ ਲਾਉਣੀ, ਰੇਹੜੀ ਲਾਉਂਗੇ ਤੁਹਾਨੂੰ ਪੈਸੇ ਦੇ। ਚੈੱਕ ਕਰ ਰਹੇ ਹਾਂ ਜੀ, ਕੈਮਰੇ ਵੀ ਚੈੱਕ ਕਰ ਰਹੇ ਹਾਂ ਜੀ। ਜੋ ਵੀ ਤੱਥ ਮੂਹਰੇ ਹੋਊਗਾ ਉਸ ਉਹਦੇ ਉੱਤੇ ਕਾਰਵਾਈ ਹੋ ਜਾਊਗੀ।
ਤੁਸੀਂ ਮੌਕੇ ਤੇ ਪਹੁੰਚ ਗਏ ਸੀ ਜਦੋਂ ਕੈਮਰਾ?
ਮੌਕੇ ਤੇ ਪਹੁੰਚ ਗਏ ਜੀ। ਇਹਨੇ ਕਾਲ ਕਰੀ ਇੱਕ ਸੌ ਬਾਰਾਂ ਤੇ, ਇਹਨੂੰ ਪੰਜਾਂ ਮਿੰਟਾਂ 'ਚ ਪਹੁੰਚ ਗਏ ਜੀ। ਮੌਕੇ ਤੋਂ ਉਹ ਬੰਦੇ ਭੱਜ ਚੁੱਕੇ ਸੀ।
ਠੀਕ। ਇਹਨੂੰ ਕੀਤੂ ਚੌਂਕ ਵੀ ਕਿਹਾ ਜਾਂਦਾ।
ਇਹਨੂੰ ਕੀਟੂ ਕੀਟੂ ਦੀ ਚੌਂਕ ਲਾ ਲਓ, ਮਾਤਾ ਗੁਲਾਬ ਕੌਰ ਚੌਂਕ ਚੱਲਦਾ ਜੀ। ਕਿਹੜੀ ਕੰਪਨੀ ਪਾਈ ਹੈ ਦੋਨੇ ਕਹਿੰਦੇ ਆ, ਕੀਟੂ ਚੌਂਕ ਵੀ ਕਹਿੰਦੇ ਆ, ਮਾਤਾ ਗੁਲਾਬ ਕੌਰ ਚੌਂਕ।
ਹਾਂ।